ਦੇਖੋ ਜੀ, ਆਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਦਾ ਜਿਹੜਾ ਇਨੀਸ਼ੀਏਟਿਵ ਹੈਗਾ ਨਸ਼ਿਆਂ ਦੇ ਵਿਰੁੱਧ ਜੰਗ, ਉਸੀ ਦੀ ਸੀਰੀਜ਼ ਦੇ ਤਹਿਤ ਤੇ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ ਹੈਗਾ। ਆਹ ਮਿਸ਼ਨ ਉਮੀਦ ਦਾ ਜਿਹੜਾ ਹੈਗਾ ਇੱਕ ਪਲੇਟਫਾਰਮ ਦੇ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦੇ ਜਿਹੜੇ ਏਡੀਸੀ ਸਾਹਿਬ ਹੈਗੇ, ਐਸਡੀਐਮ ਸਾਹਿਬ ਹੈਗੇ, ਡੀਸੀ ਸਾਹਿਬ ਵੱਲੋਂ ਜਿਹੜੀ ਹੈਗੀ ਇੱਕ ਅ, ਬੱਚਿਆਂ ਵਾਸਤੇ ਫ੍ਰੀ ਸਿਵਲ ਸਰਵਿਸ ਕੋਚਿੰਗ ਜਿਹੜੀ ਹੈਗੀ ਉਹ ਸਰਕਾਰੀ ਜਿਹੜੀ ਇਨਾਗੁਰੇਟ ਕੀਤੀ ਗਈ ਹੈਗੀ। ਅਸੀਂ ਬੱਚਿਆਂ ਨੂੰ ਇੱਥੇ ਅ, ਜਿਹੜਾ ਇਸ ਸੰਬੰਧ ਦੇ ਵਿੱਚ ਜਿਹੜਾ ਬੇਸਿਕ ਚੀਜ਼ਾਂ ਉਹਨੂੰ ਦੱਸਣ ਲਈ ਆਏ ਹੈਗੇ। ਇਸ ਤੋਂ ਇਲਾਵਾ ਅਸੀਂ ਬੱਚਿਆਂ ਨੂੰ ਆ ਵੀ ਅ, ਅਸੀਂ ਬੱਚਿਆਂ ਨੂੰ ਅ, ਕਿਹਾ ਹੈਗਾ ਕਿ ਉਹ ਆਪਣਾ ਬੈਸਟ ਦੇਣ ਅਤੇ ਜਿਹੜਾ ਹੈਗਾ ਸਰਕਾਰ ਵੱਲੋਂ ਜਿਹੜੀ ਵੀ ਸਕੀਮ ਹੈਗੀ ਉਹਨੂੰ ਉਹਨੂੰ ਉਹਦੇ- ਉਹਦੇ ਤੋਂ ਤੁਹਾਨੂੰ ਅ, ਸ- ਜਿਹੜੇ ਵੀ ਸਹਿਯੋਗ ਹੈ ਉਹ ਪ੍ਰੋਵਾਈਡ ਕਰਾਇਆ ਜਾਏਗਾ ਐਜੂਕੇਸ਼ਨ ਦੇ ਲਈ, ਬਾਕੀ ਸਪੋਰਟ ਲਈ। ਤੋ ਇਸ ਤੋਂ ਇਲਾਵਾ ਜਿਹੜਾ ਹੈਗਾ ਅਸ- ਅਸੀਂ ਜਿਹੜਾ ਹੈਗਾ ਬੱਚਿਆਂ ਨਾਲ ਇੰਟਰੈਕਟ ਵੀ ਕੀਤਾ ਹੈਗਾ, ਉਹਨਾਂ ਦੇ ਨਾਲ ਸਾਡੇ ਵਿਚਾਰ ਵੀ ਸਾਂਝਾ ਕੀਤੇ ਹੈਗੇ। ਐਂਡ ਫਰਦਰ ਵੀ ਅਸੀਂ ਜਿਹੜੀ ਜਦੋਂ ਇਹਨਾਂ ਦੀ ਕਲਾਸ ਚੱਲੇਗੀ ਤਾਂ ਸਾਡੇ ਵੱਲੋਂ ਵੀ ਇਹਨਾਂ ਦੀ ਪਰਸਨਲੀ ਜਿਹੜਾ ਹੈਗਾ ਕਲਾਸ ਵਿੱਚ ਜਾ ਕੇ ਇਹਨਾਂ ਦੀ ਕਲਾਸਿਸ ਵੀ ਲਿੱਤੀ ਜਾਣੀਆਂ ਨੇ ਫਰਦਰ ਦੇ ਵਿੱਚ ਐਜ਼ ਅਤੇ ਜਿਹੜਾ ਹੈਗਾ ਫਰਦਰ ਇੰਟਰੈਕਸ਼ਨ ਵੀ ਹੈਗੇ ਉਹ ਵੀ ਕੀਤਾ ਜਾਵੇਗਾ। ਦੇਖੋ ਜੀ, ਮਿਸ਼ਨ ਉਮੀਦ ਦਾ ਜਿਹੜਾ ਬੈਨੀਫਿਟ ਹੈ ਉਹ ਬੱਚਿਆਂ ਨੂੰ ਅ, ਜਿਹੜਾ ਹੈਗਾ ਪੋਜ਼ਿਟਿਵ ਐਨਰਜੀ ਜਿਹੜਾ ਜਨਰੇਟ ਕਰਕੇ ਜਿਹੜਾ ਸਿਵਲ ਸਰਵਿਸਿਜ਼ ਸਾਈਡ ਜਿਹੜਾ ਹੈਗਾ ਬੱਚਿਆਂ ਨੂੰ ਲਿਜਾਣ ਵਾਸਤੇ ਆਈਏਐਸ, ਆਈਪੀਐਸ, ਪੀਸੀਐਸ ਅਤੇ ਹੋਰ ਕੰਪੀਟੀਟਿਵ ਐਗਜ਼ਾਮ ਹੈ ਉਸ ਵੱਲ ਮੋਟੀਵੇਟ ਕਰਨਾ ਅਤੇ ਜਿਹੜਾ ਨਸ਼ਿਆਂ ਤੋਂ ਜਿਹੜੀ ਹੈ ਦੂਰ ਰੱਖਣ ਦਾ ਹੈ ਆ ਜ਼ਿਲ੍ਹਾ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦਾ ਜਿਹੜਾ ਹੈਗਾ ਉਪਰਾਲਾ ਜਿਹੜਾ ਹੈ ਕੀਤਾ ਹੈਗਾ। ਦੇਖੋ ਜੀ, ਅ, ਸਾਡੇ ਅ, ਦੇਖੋ ਜਿਹੜਾ ਕਿ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਵੱਖ-ਵੱਖ ਪ੍ਰੋਗਰਾਮ ਜਿਹੜੇ ਹੈਗੇ ਚਲਾਏ ਜਾ ਰਹੇ ਹੈਗੇ। ਇਹਦੇ 'ਚ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਅ, ਤਾਂ ਮੈਂ ਤੁਹਾਨੂੰ ਵੀ ਪਹਿਲਾਂ ਵੀ ਇਸ ਸੰਬੰਧ 'ਚ ਬਰੀਫ ਕੀਤਾ ਸੀਗਾ ਕਿ ਲਗ ਘੱਟੋ ਘੱਟ ਲਗਭਗ ਪੰਜਾਹ ਦੇ ਲਗਭਗ ਐਫ ਆਈ ਆਰ ਅਸੀਂ ਦਰਜ ਕੀਤੀ ਹੈਗੀ। ਇਸ ਤੋਂ ਇਲਾਵਾ ਅ, ਲਗਭਗ ਸ- ਪੌਣੇ ਚਾਰ ਕਿਲੋ ਦੇ ਲਗਭਗ ਜਿਹੜਾ ਹੈਗਾ ਹੈਰੋਇਨ ਦੀ ਜਿਹੜੀ ਰਿਕਵਰੀ ਅਸੀਂ ਕੀਤੀ ਹੈਗੀ ਐਂਡ ਪੰਜਾਹ ਤੋਂ ਜ਼ਿਆਦਾ ਵੱਧ ਬੰਦੇ ਅਸੀਂ ਜਿਹੜੇ ਗ੍ਰਿਫਤਾਰ ਕੀਤੇ ਹੈਗੇ। ਇਸ ਤੋਂ ਇਲਾਵਾ ਵੀ ਅ, ਸਾਡਾ ਜਿਹੜਾ ਹੈਗਾ ਜਿਹੜੇ ਕਿ ਸਿਵਿਕ ਪ੍ਰੋਗਰਾਮ ਹੈਗੇ ਜਿਹਦੇ 'ਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਹੈਗੇ, ਉਹ ਵੀ ਵੱਖ-ਵੱਖ ਥਾਵਾਂ 'ਚ ਹੈਲਥ ਡਿਪਾਰਟਮੈਂਟ ਦੇ ਨਾਲ ਵੀ ਅਸੀਂ ਕੀਤੇ ਜਾ ਰਹੇ ਹੈਗੇ। ਸਾਡੀ ਜਿਹੜੀ ਹੈਗੀ ਸੰਪਰਕ ਮੀਟਿੰਗ ਅਸੀਂ ਜਿਹੜੀ ਆਰਗੇਨਾਈਜ਼ ਕਰ ਰਹੇ ਹੈਗੇ, ਅਸੀਂ ਸਟੂਡੈਂਟ ਨਾਲ ਵੀ ਇੰਟਰੈਕਟ ਕਰ ਰਹੇ ਹੈਗੇ। ਇਸ ਤੋਂ ਇਲਾਵਾ ਅਸੀਂ ਵਿਲੇਜ ਡਿਫੈਂਸ ਕਮੇਟੀ ਦੇ ਨਾਲ ਵੀ, ਵਾਰਡ ਡਿਫੈਂਸ ਕਮੇਟੀ, ਵਾਰਡ ਕਮੇਟੀਆਂ ਨਾਲ ਵੀ ਅਸੀਂ ਰਾਬਤਾ ਕਰ ਰਹੇ ਹੈਗੇ। ਤਾਂ ਅਸੀਂ ਪ੍ਰਸ਼ਾਸਨ ਦੇ ਨਾਲ ਔਰ ਪਬਲਿਕ ਔਰ ਸਿਵਲ ਸੁਸਾਇਟੀ ਦੇ ਨਾਲ ਜਿਹੜਾ ਹੈਗਾ ਕਰਕੇ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈਗਾ, ਸਾਡੀ ਨਸ਼ਿਆਂ ਦੀ ਜੰਗ ਹੈਗਾ, ਉਹਨਾਂ ਤੇ ਅਸੀਂ ਜਿਹੜਾ ਹੈਗਾ ਕੰਮ ਕਰਕੇ ਉਸ ਮੁਹਿੰਮ ਨੂੰ ਅਸੀਂ ਸਫਲ ਕਰਨਾ ਹੈਗਾ।
ਅੱਜ ਦੇਖੋ ਜੀ, ਮੈਂ ਬੜੀ ਆਪਣੀ ਖੁਸ਼ਖਬਰੀ ਹੈ ਸਾਰੇ ਆਪਣੇ ਗੁਰਦਾਸਪੁਰ ਦੇ ਸਟੂਡੈਂਟਸ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਅੱਜ ਡੀਸੀ ਆਪਣਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਗੁਰਦਾਸਪੁਰ ਵੱਲੋਂ ਨਾਲ ਆਪਣੇ ਐਸਐਸਪੀ ਸਰ ਦੀ ਗਾਈਡੈਂਸ ਦੇ ਨਾਲ ਅੱਜ ਇੱਥੇ ਇੱਕ ਫ੍ਰੀ ਕੋਚਿੰਗ ਸੈਂਟਰ ਸਾਡੇ ਜਿਹਨੇ ਯੂਪੀਐਸਸੀ ਐਸਪੀਰੈਂਟਸ ਨੇ, ਜਿਨ੍ਹਾਂ ਨੇ ਆਈਏਐਸ, ਆਈਪੀਐਸ ਜਾਂ ਪੀਸੀਐਸ ਬਣਨਾ ਹੈ, ਉਹ ਫ੍ਰੀ ਆਫ ਕੋਸਟ ਦਿੱਤੀ ਜਾਏਗੀ। ਉਸ ਦੇ ਨਾਲ ਅਸੀਂ ਸੰਬੰਧੀ ਜਿਹੜੇ ਆਪਣੇ ਚੇਤਨ ਅ, ਭਾਰਤ ਲਰਨਿੰਗ ਜਿਹੜੇ ਆਪਣੇ ਉਹ ਨੇ, ਉਹਨਾਂ ਨਾਲ ਟਾਈ ਅਪ ਕੀਤਾ ਹੈ। ਉਹ ਫ੍ਰੀ ਆਫ ਕੋਸਟ ਇੱਥੇ ਇਨਫਰਾਸਟ੍ਰਕਚਰ ਵੀ ਦੇਵਾਂਗੇ, ਪਲੱਸ ਕੋਚਿੰਗ ਵੀ ਦੇਵਾਂਗੇ। ਮੈਂ ਸਾਰੇ ਆਪਣੇ ਸਟੂਡੈਂਟਸ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਦਾ ਕਿ ਜਿੱਥੇ ਸਾਨੂੰ ਕਈ ਵਾਰੀ ਦਿਮਾਗ 'ਚ ਇੱਕ ਸ਼ੰਕਾ ਆ ਜਾਂਦੀ ਹੈ ਕਿ ਅਸੀਂ ਇੰਨੇ ਪੈਸੇ ਕਿੱਦਾਂ ਖਰਚਾਂਗੇ ਕੋਚਿੰਗ ਲਈ, ਉਹ ਜਿਹੜੀ ਸ਼ੰਕਾ ਹੈ ਅੱਜ ਅਸੀਂ ਖਤਮ ਕਰ ਦਿੱਤੀ ਹੈ। ਤੇ ਮੈਨੂੰ ਆਸ ਆ, ਤੁਸੀਂ ਆਹ ਵੇਖਿਆ ਕਿ ਬੱਚਿਆਂ ਦਾ ਬੜਾ ਹੁੰਗਾਰਾ ਸੀਗਾ, ਪੂਰਾ ਸਾਡਾ ਹਾਲ ਭਰਿਆ ਹੋਇਆ। ਬੱਚੇ ਚਾਹੁੰਦੇ ਆ ਕਿ ਅਸੀਂ ਅੱਗੇ ਵਧਣਾ। ਸਾਡੇ ਪ੍ਰਸ਼ਾਸਨ ਵੱਲੋਂ ਸਾਡੇ ਪੂਰੀ ਸਪੋਰਟ ਰਹੇਗੀ ਕਿਸੇ ਤਰ੍ਹਾਂ ਦੀ ਵੀ, ਕਿ ਬੱਚਿਆਂ ਨੂੰ ਕੁਝ ਵੀ ਅਗਰ ਕਿਤੇ ਦਿੱਕਤ ਆਉਂਦੀ ਹੈ ਤੇ ਉਹ ਸਾਨੂੰ ਦੱਸ ਸਕਦੇ ਨੇ। ਬਟ ਇਹ ਮੈਂ ਜ਼ਰੂਰ ਕਹਾਂਗਾ ਕਿ ਇਹ ਜਿਹੜਾ ਮਿਸ਼ਨ ਉਮੀਦ ਦੇ ਅੰਦਰ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ, ਮੈਨੂੰ ਉਮੀਦ ਹੈ, ਸਾਰੇ ਪ੍ਰਸ਼ਾਸਨ ਨੂੰ ਉਮੀਦ ਹੈ ਤੇ ਅਸੀਂ ਹੋਰ ਵਧੀਆ ਅਫਸਰ ਆਪਣੇ ਜ਼ਿਲ੍ਹੇ ਤੋਂ ਕੱਢਾਂਗੇ ਤੇ ਤੁਹਾਡੇ ਜਿਹੜੇ ਰੂਬਰੂ ਕਰਾਵਾਂਗੇ। ਜੀ, ਮੈਂ ਜਦੋਂ ਆਪਣੇ ਹੁਣੇ ਬੱਚਿਆਂ ਨੂੰ ਦੱਸਿਆ ਕਿ ਮੈਂ ਜ਼ਿਲ੍ਹਾ ਗੁਰਦਾਸਪੁਰ ਛੋਟੇ ਜਿਹੇ ਪਿੰਡ ਚੋਂ ਜਦੋਂ ਅਸੀਂ ਚੰਡੀਗੜ੍ਹ ਗਏ, ਦਿੱਲੀ ਜਾ ਕੇ ਕੋਚਿੰਗਾਂ ਲਈਆਂ ਤੇ ਸਾਨੂੰ ਬੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਬਟ ਮੈਂ ਜੋ ਆਪਣੇ ਇੱਥੇ ਪਹੁੰਚਣ ਤੱਕ ਜੋ ਮੈਂ ਸਿੱਖਿਆ, ਮੈਂ ਇਹੀ ਚੀਜ਼ ਸਿੱਖੀ ਹੈ ਕਿ ਜਿਹੜੀ ਯੂ ਪੀ ਐਸ ਸੀ ਹੈ, ਇਹ ਤੁਹਾਡੀ ਮਿਹਨਤ ਦੀ ਹੈ, ਤੁਹਾਡੀ ਲਗਨ ਦੀ ਹੈ। ਕੋਈ ਵੀ ਚੀਜ਼ ਹਾਸਲ ਕਰਨੀ ਆ, ਅਗਰ ਤੁਸੀਂ ਸੌ ਪਰਸੈਂਟ ਦਿੰਦੇ ਹੋ, ਦਿਨ ਰਾਤ ਇੱਕ ਕਰਦੇ ਹੋ, ਤੁਸੀਂ ਉਹ ਮੁਕਾਮ ਤੇ ਪਹੁੰਚ ਸਕਦੇ ਹੋ। ਇਹ ਉਹੋ ਜਿਹੀ ਕੋਈ ਚੀਜ਼ ਨਹੀਂ ਹੈ ਜਿਹੜੀ ਨਹੀਂ ਹੋ ਸਕਦੀ। ਦੂਸਰੀ ਗੱਲ ਮੈਂ ਇੱਕ ਇਹ ਜ਼ਰੂਰ ਕਹਿਣਾ ਚਾਹਾਂਗਾ, ਸਾਡੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹੇ ਆ ਜਾਂ ਕੋਈ ਗਰੀਬੀ ਰੇਖਾ 'ਚ ਹੈ ਜਾਂ ਕੋਈ ਕਹਿੰਦਾ ਮੈਂ ਉਹ ਉੱਚੇ ਅਧਿਕਾਰੀ ਦੀ ਸਿੱਖਿਆ ਜਿਹੜੀ ਹੈ ਨਹੀਂ ਕਰ ਪਾਇਆ ਆਪਣੇ ਪਲੱਸ ਟੂ ਤੱਕ, ਇਹ ਆਪਣੇ ਦਿਮਾਗ 'ਚੋਂ ਕੱਢ ਦਿਓ। ਅਗਰ ਅੱਜ ਤੁਸੀਂ ਮਿਹਨਤ ਕਰਨੀ ਸ਼ੁਰੂ ਕੀਤੀ ਹੈ, ਮੈਂ ਤੁਹਾਨੂੰ ਲਿਖ ਕੇ ਦੇ ਦੇਣਾ, ਦਾਅਵੇ ਨਾਲ ਕਹਿ ਦੇਣਾ ਕਿ ਮਿਹਨਤ ਨਾ ਛੱਡਿਓ, ਤੁਸੀਂ ਜਿਹੜੇ ਅਫਸਰ ਇੱਥੋਂ ਜ਼ਰੂਰ ਬਣ ਕੇ ਜਾਓ।